ਸਮਾਣਾ ਦੇ ਮਾਈਸਰ ਰੋਡ ਤੇ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਚੇਤਨ ਸਿੰਘ ਜੌੜਾ ਮਾਜਰਾ ਦੇ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ। ਦੱਸ ਦਈਏ ਕਿ ਸਮਾਣਾ ਸ਼ਹਿਰ ਨੂੰ ਸੱਤ ਕਰੋੜ ਅਠਵੰਜਾ ਲੱਖ ਰੁਪਏ ਦੀ ਲਾਗਤ ਅਤੇ ਅਠਾਰਾਂ ਪੁਆਇੰਟ ਪੰਜ ਕਿਲੋਮੀਟਰ ਦੇ ਪ੍ਰੋਜੈਕਟ ਤੇ ਸੀਵਰੇਜ ਪਾਈਪਲਾਈਨ ਅਤੇ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ। ਉਹਨਾਂ ਕਿਹਾ ਕਿ ਅੱਠ ਮਹੀਨਿਆਂ ਦੇ ਅੰਦਰ ਅੰਦਰ ਇਸ ਪ੍ਰੋਜੈਕਟ ਨੂੰ ਨੇਪਰੇ ਚਾੜਿਆ ਜਾਏਗਾ। ਉਹਨਾਂ ਆਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਨੂੰ ਸਮੱਸਿਆਵਾਂ ਨਾਲ ਜੂਝਣਾ ਪੈ ਰਿਹਾ ਸੀ ਅਤੇ ਇਸ ਪ੍ਰੋਜੈਕਟ ਨੂੰ ਲੈ ਕੇ ਸ਼ਹਿਰ ਦੇ ਲੋਕ ਹੁਣ ਕਾਫੀ ਖੁਸ਼ ਦਿਖਾਈ ਦੇ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਆਖਿਆ ਕਿ ਸਮਾਣਾ ਸ਼ਹਿਰ ਦੀਆਂ ਜੋ ਵੀ ਸੜਕਾਂ ਟੁੱਟੀਆਂ ਹੋਈਆਂ ਨੇ, ਉਹਨਾਂ ਦੀਆਂ ਗ੍ਰਾਂਟਾਂ ਵੀ ਆ ਚੁੱਕੀਆਂ ਨੇ ਅਤੇ ਜਲਦ ਹੀ ਸ਼ਹਿਰ ਦੇ ਵਿੱਚ ਇਹਨਾਂ ਸੜਕਾਂ ਦਾ ਕੰਮ ਵੀ ਸ਼ੁਰੂ ਕਰਵਾ ਦਿੱਤਾ ਜਾਏਗਾ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੀ ਹਾਜ਼ਰ ਰਹੀ। ਇਸ ਦੇ ਨਾਲ ਹੀ ਸੀਵਰੇਜ ਬੋਰਡ, ਵਾਟਰ ਸਪਲਾਈ ਦੇ ਅਧਿਕਾਰੀਆਂ ਨੇ ਕਿਹਾ ਕਿ ਇਸ ਕੰਮ ਨੂੰ ਜਲਦ ਤੋਂ ਜਲਦ ਪੂਰਾ ਕਰਨ ਦੀ ਉਹ ਕੋਸ਼ਿਸ਼ ਕਰਨਗੇ ਤਾਂ ਜੋ ਸ਼ਹਿਰ ਵਾਸੀਆਂ ਨੂੰ ਕੋਈ ਦਿੱਕਤ ਪੇਸ਼ ਨਾ ਆਏ।
ਇਹ ਪਾਈਪਲਾਈਨ ਪੈਣੀ ਹੈ ਸਾਢੇ ਅਠਾਰਾਂ ਕਿਲੋਮੀਟਰ, ਸਾਢੇ ਅਠਾਰਾਂ ਕਿਲੋਮੀਟਰ ਪਾਈਪਲਾਈਨ ਹੈ ਜਿਹੜੀ ਉਹ ਸਮਾਣੇ ਦੇ ਜਿਹੜੇ ਏਰੀਏ ਰਹਿੰਦੇ ਸੀ, ਉਹ ਭਿੰਡਰ ਕਲੋਨੀ ਹੋ ਗਈ ਜਾਂ ਭਵਾਨੀਗੜ੍ਹ ਰੋਡ ਦੇ ਜਿਹੜੇ ਖੱਬੇ ਪਾਸੇ ਵਾਲੀ ਜਿਹੜੀ ਉਹ ਪੈਂਦਾ ਹੈ ਸਾਰਾ ਰੇਸ਼ਮ ਕਲੋਨੀ, ਹੋਰ ਜਿਹੜੇ ਵੀ ਰਹਿੰਦੇ ਤੇ ਉੱਥੇ ਸਾਢੇ ਅਠਾਰਾਂ ਕਿਲੋਮੀਟਰ ਇਹ ਲਾਈਨ ਪੈਣੀ ਆ ਔਰ ਇਹਦਾ ਅੱਠ ਮਹੀਨੇ ਦਾ ਸਮਾਂ ਹੈ, ਅੱਠ ਮਹੀਨੇ ਦੇ ਵਿੱਚ ਕੰਪਲੀਟ ਕਰਕੇ ਦੇਣੀ ਆ ਔਰ ਸੱਤ ਕਰੋੜ ਅਠਵੰਜਾ ਲੱਖ ਅਮਾਉਂਟ ਦਾ ਇਹ ਪ੍ਰੋਜੈਕਟ ਹੈ।
ਅੱਛਾ, ਪਾਈਪਲਾਈਨ ਪੈਣੀ ਹੈ, ਠੀਕ ਹੈ। ਹੂੰ ਹੂੰ ਹੂੰ
ਔਰ ਇਹਦੇ ਵਿੱਚ ਦੋ ਟਿਊਬਵੈੱਲ ਨੇ ਜਿਹੜੇ, ਇੱਕ ਭਿੰਡਰ ਕਲੋਨੀ ਵਾਸਤੇ, ਇੱਕ ਦੂਜੇ ਪਾਸੇ ਜਿਹੜਾ ਸੁਭਾਸ਼ ਪਾਰਕ ਦੇ ਵਿੱਚ ਲੱਗਣਾ, ਦੋ ਟਿਊਬਵੈੱਲ ਲਾਈ ਜਾਣਗੇ। ਇਹ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਭਿੰਡਰ ਕਲੋਨੀ ਜਾਂ ਹੋਰ ਕਈ ਕਲੋਨੀਆਂ ਦੀ ਜਿਹੜੀ ਮੰਗ ਸੀ ਕਿ ਪਾਣੀ ਪੀਣ ਵਾਲੇ ਪਾਣੀ ਵਾਸਤੇ, ਸੋ ਉਹਦੇ ਵਾਸਤੇ ਅੱਜ ਜਿਹੜਾ ਹੈਗਾ ਇਹ ਨੀਂਹ ਪੱਥਰ ਰੱਖਿਆ ਗਿਆ। ਇਹਦਾ ਅੱਜ ਤੋਂ ਜਿਹੜਾ ਕੰਮ ਹੈ ਸ਼ੁਰੂ ਹੋ ਜਾਊਗਾ ਔਰ ਅੱਠ ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਕੰਪਲੀਟ। ਪਹਿਲਾਂ ਇਹ ਪੈਣਾ ਸਰ ਪਾਈਪਲਾਈਨ ਪੈਣੀ ਹੈ, ਉਸ ਤੋਂ ਬਾਅਦ ਸੀਵਰੇਜ ਦਾ ਵੀ ਮੇਬੀ ਇਨ ਬਿਟਵੀਨ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਵੀ ਜਿਹੜਾ ਇਸ ਪਾਸੇ ਵੱਲ ਸ਼ੁਰੂ ਹੋ ਜਾਣਾ। ਦੇਖੋ ਦੇਖੋ ਇੱਥੋਂ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਟਿਊਬਵੈੱਲ ਲਾਉਣ ਵਾਸਤੇ ਇੱਧਰਲੇ ਪਾਸੇ ਜੇ ਜਗ੍ਹਾ ਮਿਲ ਜੇ, ਨਹੀਂ ਜਿਹੜਾ ਬਿਰਕਾ ਬੂਥ ਹੈ ਜਿਹੜਾ ਉੱਥੇ ਟਿਊਬਵੈੱਲ ਲੱਗੂਗਾ। ਔਰ ਜਿਹੜਾ ਸੀਵਰੇਜ ਦਾ ਉਹਦੇ ਵਾਸਤੇ ਦਸ ਬਾਈ ਦਸ ਦੀ ਜਿਹੜੀ ਜਗ੍ਹਾ ਚਾਹੀਦੀ ਆ, ਉਹ ਉੱਥੇ ਕਲੋਨੀ ਵਾਲਿਆਂ ਨਾਲ ਗੱਲ ਕਰਕੇ ਜਿੱਥੇ ਵੀ ਜਗ੍ਹਾ ਅਵੇਲੇਬਲ ਹੋਊਗੀ ਸੀਵਰੇਜ ਵਾਸਤੇ ਉਹ ਜਗ੍ਹਾ ਲੈ ਕੇ ਇੱਥੋਂ ਪੰਪ ਹੋ ਕੇ ਪਾਣੀ ਆ ਜਿਹੜਾ ਉਹ ਜਿਹੜਾ ਸਮਾਣੇ ਵਾਲੇ ਪਾਸੇ ਦੂਜੇ ਪਾਸੇ ਜਿਹੜਾ ਜਾਊ।
ਐਮਐਲਏ ਸਾਹਿਬ, ਗ੍ਰਾਂਟ ਜਾਰੀ ਹੋਣੀ ਹੈ ਜੀ।
ਇਹ ਗ੍ਰਾਂਟ ਹੈ ਜਿਹੜੀ ਉਹ ਆ ਗਈ, ਪੌਣੇ ਇੱਕ ਕਰੋੜ ਪਚਾਸੀ ਲੱਖ ਦੀ ਅਮਾਉਂਟ ਹੈ ਜਿਹੜੀ ਉਹ ਜਲਦੀ ਅਸੀਂ ਦੇਖ ਰਹੇ ਹਾਂ ਵੀ ਕਿਹੜਾ ਪ੍ਰਾਇੋਰਟੀ ਤੇ ਵੀ ਕਿਹੜਾ ਕੀਤਾ ਜਾਵੇ, ਸੈਕਿੰਡ ਤੇ ਕਿਹੜਾ ਕੀਤਾ ਜਾਵੇ, ਉਹ ਵੀ ਬੜਾ ਜਲਦੀ ਜਿਹੜਾ ਕੰਮ ਹੈ ਜਿਹੜਾ ਸ਼ੁਰੂ ਹੋ ਜਾਊਗਾ ਸਮਾਣੇ ਸ਼ਹਿਰ ਦੇ ਵਿੱਚ।
ਠੀਕ ਹੈ ਜੀ, thank.
Sir, ਇਹ ਜਿਹੜੀ ਪਾਈਪਲਾਈਨ ਅੱਜ ਪੈਣ ਜਾ ਰਹੀ ਹੈ, ਇਹਦੇ ਨਾਲ ਸਮਾਣੇ ਦੇ ਲੋਕਾਂ ਨੂੰ, ਭਿੰਡਰ ਕਲੋਨੀ ਦੇ ਨਿਵਾਸੀਆਂ ਨੂੰ ਤੇ ਹੋਰ ਹਜ਼ਾਰਾਂ ਲੋਕ ਜਿਹੜੇ ਪੁਰਾਣੇ ਟਾਈਮ ਤੋਂ ਸੀਵਰੇਜ ਦੀ ਸਮੱਸਿਆ ਨਾਲ ਜੂਝ ਰਹੇ ਸੀਗੇ, ਉਹਨਾਂ ਨੂੰ ਵੱਡੀ ਮਾਤਰਾ ਦੇ ਵਿੱਚ ਨਿਜਾਤ ਮਿਲੂਗਾ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਪੰਜਾਬ ਦੇ ਵਿੱਚ ਆਈ ਹੈ, ਜਦੋਂ ਸਾਡੇ ਐਮਐਲਏ ਸਾਹਿਬ ਬਣੇ ਨੇ, ਲਗਾਤਾਰ ਜਿਹੜਾ ਸ਼ਹਿਰ ਹੈ ਤੇ ਤਰੱਕੀ ਦੀ ਰਾਹ ਤੇ ਚੱਲ ਰਿਹਾ ਹੈ। ਭਾਵੇਂ ਆਪਾਂ ਟਿਊਬਵੈੱਲਾਂ ਦੀ ਗੱਲ ਕਰੀਏ, ਨਵੇਂ ਟਿਊਬਵੈੱਲ ਲਗਾਏ ਜਾ ਰਹੇ ਨੇ, ਭਾਵੇਂ ਸੀਵਰੇਜ ਦੀ ਗੱਲ ਕਰੀਏ, ਬਹੁਤ ਜ਼ਿਆਦਾ ਜਿਹੜੇ ਕੰਸਰਨ ਨੇ, ਸਾਡੇ ਸਾਰੀ ਲੀਡਰਸ਼ਿਪ ਲੱਗੀ ਹੋਈ ਹੈ ਇਸ ਕੰਮ ਤੇ। ਤੇ ਮੈਂ ਇਸ ਏਰੀਏ ਦੇ ਤੇ ਸਮਾਣੇ ਦੇ ਜਿੰਨੇ ਵੀ ਵਾਰਡ ਜਿਹੜੇ ਆ ਇਹਦੇ ਨਾਲ ਅਫੈਕਟਡ ਸੀਗੇ, ਜਿਨ੍ਹਾਂ ਨੂੰ ਫਾਇਦਾ ਹੋਣਾ ਇਹਦਾ, ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਮੈਂ ਸਮਾਣਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦਾ, ਅਸੀਂ ਜਿੰਨੇ ਵੀ ਪ੍ਰੋਮਿਸਸ, ਜਿੰਨੇ ਵੀ ਵਾਅਦੇ ਤੁਹਾਡੇ ਨਾਲ ਇਲੈਕਸ਼ਨ ਤੋਂ ਪਹਿਲਾਂ ਕੀਤੇ ਸੀਗੇ, ਅਸੀਂ ਕੱਲਾ ਕੱਲਾ ਵਾਅਦਾ ਨਿਬੇੜ ਕੇ, ਕੱਲਾ ਕੱਲਾ ਵਾਅਦਾ ਪੂਰਾ ਕਰਕੇ ਫਿਰ ਤੁਹਾਡੇ 'ਚ ਅਗਲੀ ਵਾਰੀ ਵੋਟ ਲੈਣ ਆਵਾਂਗੇ। ਤੇ ਮੈਂ ਸਾਰੀ ਸਾਡੀ ਪਾਰਟੀ ਲੀਡਰਸ਼ਿਪ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਨੀਸ਼ ਸਿਸੋਦੀਆ ਜੀ, ਜੋੜਾ ਮਾਜਰਾ ਸਾਹਿਬ, ਮੇਰੇ ਵੱਡੇ ਭਰਾ ਐਮਐਲਏ ਸਮਾਣਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੀਡੀਆ ਤੁਸੀਂ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਇਹ ਜੀ ਸੱਤ ਪੁਆਇੰਟ ਅਠਵੰਜਾ ਕਰੋੜ ਦੀ ਲਾਗਤ ਨਾਲ ਕੰਮ ਸਟਾਰਟ ਹੋਣ ਜਾ ਰਿਹਾ ਹੈ। ਇਹਦੇ ਵਿੱਚ ਸਾਢੇ ਕਿਲੋਮੀਟਰ ਸਾਢੇ ਅਠਾਰਾਂ kilometre water supply line ਲੱਗਣੀ ਹੈ, ਜੋ ਕਿ ਅੱਠ ਮਹੀਨਿਆਂ ਦੇ ਵਿੱਚ ਕੰਮ ਕੰਪਲੀਟ ਹੋ ਜਾਏਗਾ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।